ਹਾਂਜੀ, ਸਤਿ ਸ਼੍ਰੀ ਅਕਾਲ। ਮੈਂ Jasveer Kaur Rasoi ਦੇ ਵਿੱਚੋਂ ਬੋਲਦੀ ਹਾਂ ਤੇ ਅੱਜ ਜੀ ਆਪਾਂ ਆਟੇ ਦੀ ਤੁਹਾਨੂੰ ਮੈਂ ਛਾਨਣ ਦੀ ਨਵੀਂ ਟ੍ਰਿਕ ਦੱਸੂਗੀ ਤੇ ਬਹੁਤ ਹੀ ਵਧੀਆ ਹੈਗਾ। ਵੈਸੇ ਤਾਂ ਆਪਾਂ ਸਾਰੀ ਉਮਰ ਆਟਾ ਉਵੇਂ ਹੀ ਛਾਣਦੇ ਰਹੇ ਹਾਂ। ਜੇ ਤੁਹਾਨੂੰ ਦੱਸਦੀ ਹਾਂ ਆਪਾਂ ਜਿਵੇਂ ਆਪਾਂ ਐਂ ਛਾਣਦੇ ਹੁੰਦੇ ਆ ਨਾ, ਇਸ ਤਰ੍ਹਾਂ ਛਾਣਦੇ ਹਾਂ ਆਪਾਂ ਆਟਾ। ਇਹਨੂੰ ਕੱਢੋ ਸਾਈਡ ਤੇ। ਆਹ ਦੇਖੋ, ਆਪਾਂ ਇਸ ਤਰ੍ਹਾਂ ਆਟਾ ਛਾਣਦੇ ਹਾਂ। ਦੇਖੋ, ਸਾਰੀ ਪਰਾਤ ਦੇ ਵਿੱਚ ਇਸ ਤਰ੍ਹਾਂ ਆਪਣਾ ਆਟਾ ਫੈਲਰ ਜਾਂਦਾ। ਤੇ ਜੇ ਆਪਾਂ ਛੋਟੇ ਭਾਂਡੇ ਦੇ ਵਿੱਚ ਆਟਾ ਛਾਣਾਂਗੇ ਤੇ ਫੇਰ ਵੀ ਇਸ ਤਰ੍ਹਾਂ ਨਾ ਬਾਹਰ ਨਿਕਲਦਾ ਰਹਿੰਦਾ ਹੈਗਾ। ਹੁਣ ਆਪਾਂ ਸੂੜਾ ਬਾਹਰ ਕੱਢ ਦਿੰਦੇ ਹਾਂ। ਤੁਹਾਨੂੰ ਮੈਂ ਦੂਸਰੀ ਟ੍ਰਿਕ ਦੱਸਦੀ ਹਾਂ ਛੋਟੇ ਭਾਂਡੇ 'ਚ ਛਾਨਣ ਵਾਸਤੇ। ਲਓ ਜੀ, ਨਵੀਂ ਟ੍ਰਿਕ ਹੈ, ਮੈਂ ਤੁਹਾਨੂੰ ਨਵੀਂ ਟ੍ਰਿਕ ਦੱਸਦੀ ਹਾਂ, ਬਹੁਤ ਹੀ ਵਧੀਆ ਹੈਗਾ। ਗਲਾਸ 'ਚ ਪਾਓ ਆਟਾ। ਆਹ ਦੇਖੋ, ਆਪਾਂ ਗਲਾਸ 'ਚ ਆਟਾ ਪਾ ਲਿਆ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰ ਲਾਂਗੇ। ਕਿੱਡਾ ਹੀ ਛੋਟੇ ਭਾਂਡੇ ਦੇ ਵਿੱਚ ਆਪਾਂ ਆਟਾ ਛਾਨਣਾ, ਫੈਲਰੂਗਾ ਨਹੀਂ ਤੇ ਨਾ ਹੀ ਉੱਡੂਗਾ ਤੇ ਨਾ ਹੀ ਬਾਹਰ ਖਿਲਰੂਗਾ। ਦੇਖੋ ਕਿੰਨੀ ਵਧੀਆ ਟ੍ਰਿਕ ਹੈ। ਦੇਖੋ ਦੇਖੋ, ਇਸ ਤਰ੍ਹਾਂ ਕਰਕੇ ਨਾ ਆਟਾ ਛਾਨਣਾ ਬਹੁਤ ਹੀ ਆਸਾਨ ਤਰੀਕਾ, ਜਿੰਨਾ ਮਰਜ਼ੀ ਆਟਾ ਛਾਣੋ ਤੇ ਬਸ ਐਂ ਕਰੀ ਚੱਲੋ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ।